ਜਿਹੜੀਆਂ ਦੋ ਸੀਟਾਂ ਜਿੱਤੀਆਂ ਨੇ, ਠੀਕ ਹੈ ਜੀ, ਇਹ ਦੋ ਸੀਟਾਂ ਨੇ ਵਖ਼ਤ ਪਾ ਦਿੱਤਾ ਸਾਰੀਆਂ ਸਰਕਾਰਾਂ ਨੂੰ, ਜੋ ਜੋ ਮਤਲਬ ਕਿ ਖੜੇ ਸੀਗੇ ਕੈਂਡੀਡੇਟ।
ਹੂੰ। ਹੂੰ। ਜੀ।
ਮੰਨ ਕੇ ਚੱਲੋ ਵੀ ਦੋ ਪਰਸੈਂਟ ਨੇ ਅੱਜ ਸਾਬਤ ਕਰਤਾ ਵੀ ਅਸੀਂ ਦੋ ਪਰਸੈਂਟ ਬਹੁਤ ਜ਼ਿਆਦਾ ਵਾਂ, ਠੀਕ ਹੈ ਜੀ।
ਹਾਂ।
ਕਹਿੰਦੇ ਨਾ ਵੀ ਦੋ ਪਰਸੈਂਟ ਸਿੱਖ ਨੇ, ਪਰ ਦੋ ਪਰਸੈਂਟ ਸਿੱਖ ਇਹਨਾਂ ਤੇ ਭਾਰੀ ਪੈ ਗਏ।
ਹੂੰ। ਜੀ।
ਦੋ ਪਰਸੈਂਟ ਸਿੱਖ ਬਹੁਤ ਭਾਰੀ ਪਏ ਇਹਨਾਂ ਤੇ, ਤੇ ਬਹੁਤ ਖੁਸ਼ੀ ਹੈ। ਮੇਰੀ ਪਹਿਲੀ ਵੋਟ ਸੀ ਤੇ ਪਹਿਲੀ ਪੋ- ਵੋਟ ਹੀ ਪੰਥ ਦੇ ਲੇਖੇ।
ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਦੇਸ਼ ਵਿਦੇਸ਼ ਵਸਦੀਆਂ ਸੰਗਤਾਂ ਨੂੰ, ਹਰ ਇੱਕ ਜਿਹੜਾ ਧਰਤੀ ਤੇ ਰੱਬ ਨੇ ਜੀ ਭੇਜਿਆ, ਉਹਨੂੰ ਲੱਖ ਲੱਖ ਵਧਾਈ ਹੋਵੇ। ਇਹ ਲੜਾਈ ਇਕੱਲੀ ਸਿੱਖਾਂ ਦੀ ਨਹੀਂ ਸੀ, ਇਹ ਲੜਾਈ ਸੀ ਸਾਡੇ ਸੰਵਿਧਾਨ ਦੀ। ਸਾਡੇ ਹਰੇ ਹਰ ਬੰਦੇ ਵਾਸਤੇ ਸੰਵਿਧਾਨ ਬਰਾਬਰ ਹੈ ਜਾਂ ਨਹੀਂ? ਕਿਸੇ ਵਾਸਤੇ ਸੰਵਿਧਾਨ ਥੋੜਾ ਕੰਮ ਕਰ ਰਿਹਾ, ਕਿਸੇ ਵਾਸਤੇ ਬਹੁਤ ਵੱਡਾ ਕੰਮ ਕਰ ਰਿਹਾ।
ਜੀ।
ਬਾਹਰਲੇ ਵੀ ਸਾਡੇ ਨੌਜਵਾਨ ਇਸ ਗੱਲ ਤੋਂ ਹੀ ਦੁਖੀ ਸੀ ਕਿ ਸਾਡੇ ਜਿਹੜਾ ਸੰਵਿਧਾਨ ਆ, ਜਿਵੇਂ ਸਾਡਾ ਕੈਨੇਡਾ ਅਮਰੀਕਾ 'ਚ ਬਰਾਬਰ ਆ, ਉਹ ਸੰਵਿਧਾਨ ਸਾਰੇ ਪਾਸੇ ਬਰਾਬਰ ਹੋਵੇ। ਇਹ ਲੜਾਈ ਹਿਊਮਨ ਰਾਈਟ ਦੀ ਸੀਗੀ ਜੀ। ਹਰੇਕ ਧਰਮ ਨੇ ਇਹਦਾ ਸਾਥ ਦਿੱਤਾ, ਹਿੰਦੂ ਵੀਰਾਂ ਨੇ, ਸਭ ਨੇ, ਜਿੰਨਾ ਕਿਸੇ ਤੋਂ ਸਰਦਾ ਸੀ ਉਹਨੇ ਹਿੱਸਾ ਪਾਇਆ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ।
ਬਿਲਕੁਲ ਜੀ, ਜਿਵੇਂ ਇਹ ਮਗਰ ਫੋਟੋ ਮੈਂ ਵੀਰ ਨੂੰ ਕਹਾਂਗਾ ਵਿਖਾ ਦਿੱਤੀ ਜਾਏ ਖਾਲੜਾ ਸਾਹਿਬ ਦੀ। ਜੇ ਫਰੀਦਕੋਟ ਗੱਲ ਹੋਈ ਤੇ ਉਹ ਆਂਦੇ ਵੀ ਜਿੱਤ ਸਾਡੀ ਨਹੀਂ, ਸ਼ਹੀਦਾਂ ਦੀ ਜਿੱਤ ਹੈ, ਸ਼ਹੀਦ ਬੇਅੰਤ ਸਿੰਘ ਦੀ ਜਿੱਤ ਹੈ, ਸ਼ਹੀਦ ਸਤਵੰਤ ਸਿੰਘ ਤੇ ਸ਼ਹੀਦ ਕੇਹਰ ਸਿੰਘ ਦੀ ਜਿੱਤ ਹੈ। ਤੇ ਇੱਥੇ ਵੀ ਇੱਕ ਸਿੰਗਰ ਨੇ ਗੀਤ ਗਾਇਆ ਸੀ, ਭਾਈ ਅੰਮ੍ਰਿਤਪਾਲ ਬਹਾਨਾ ਹੈ ਤੇ ਖਾਲੜਾ ਸਾਹਿਬ ਜਿਤਾਨਾ ਵੀ ਉਹ ਜਿੱਤ ਮੈਨੂੰ ਲੱਗਦਾ ਵੀ ਅੱਜ ਖਾਲੜਾ ਸਾਹਿਬ ਦੀ ਹੋਈ ਹੈ।
ਅਸੀਂ ਖਾਲੜਾ ਸਾਹਿਬ ਜਿਤਾਉਣਾ ਏ।
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਅਹ, ਤਾਨਾਸ਼ਾਹੀ ਸਰਕਾਰਾਂ ਨੇ, ਜੋ ਗੰਦੀਆਂ ਸਰਕਾਰਾਂ ਨੇ ਨਜਾਇਜ਼ ਐਨਐਸਏ ਲਾ ਕੇ ਜੋ ਸਿੱਖੀ ਦਾ ਪ੍ਰਚਾਰ ਕਰ ਰਹੇ, ਅੰਮ੍ਰਿਤ ਛਕਾ ਰਹੇ ਤੇ ਨਸ਼ੇ ਛਡਾ ਰਹੇ ਨੌਜਵਾਨਾਂ ਨੂੰ ਤਾਨਾਸ਼ਾਹੀ ਵਰਤਦੇ ਹੋਏ ਡਿਬਰੂਗੜ੍ਹ ਡਿਬਰੂਗੜ੍ਹ ਭੇਜਿਆ ਸੀ, ਉਹਨਾਂ ਸਰਕਾਰਾਂ ਦੇ ਮੂੰਹ ਤੇ ਕਰਾਰੀ ਚਪੇੜ ਆ।
ਜੀ। ਜੀ। ਜੀ।
ਜਿਹੜੀਆਂ ਦੋ ਸੀਟਾਂ ਫਰੀਦਕੋਟ ਤੇ ਖਡੂਰ ਸਾਹਿਬ ਅ, ਸੰਗਤਾਂ ਨੇ ਵੱਡੀ ਲੀਡ ਨਾਲ ਜਿਤਾਈਆਂ ਹੈ ਤੇ ਇਹਨਾਂ ਗੰਦੀਆਂ ਸਰਕਾਰਾਂ ਦੇ ਮੂੰਹ ਤੇ ਕਰਾਰੀ ਚਪੇੜ ਆ।
ਹੂੰ। ਜੀ। ਹੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ ਜੀ, ਸਿਰਫ ਤਿੰਨ ਕੈਂਡੀਡੇਟ ਜਿੱਤਣ, ਹਾਲਾਂਕਿ ਜਦੋਂ ਸਰਕਾਰ ਦੇ ਵਿੱਚ ਨਹੀਂ ਸੀ ਉਦੋਂ ਇਹਨਾਂ ਦੇ ਚਾਰ ਸਨ ਜੀ। ਪਾਰਲੀਮੈਂਟ ਝਾੜੂ ਵਾਲਿਆਂ ਦੇ ਚਾਰ ਹੁੰਦੇ ਸਨ ਤੇ ਅੱਜ ਮੌਜੂਦਾ ਸਰਕਾਰ ਦੇ ਵਿੱਚ ਤਿੰਨ ਹੋਣ ਦਾ ਕੀ ਕਾਰਨ ਮੰਨਦੇ ਜੀ?
ਇਹ ਮੌਜੂਦਾ ਸਰਕਾਰ ਦੇ ਤੇ ਭਾਈ ਦੀਪ ਸਿੱਧੂ ਨੂੰ ਪਹਿਲਾਂ ਹੀ ਕਹਿ ਦਿੱਤਾ ਸੀਗਾ ਵੀ ਇਹ ਦੂਜਾ ਦੁਬਾਰਾ ਉਹ ਬੇਅੰਤਾ ਬੁੱਚੜ ਬਣੂਗਾ, ਤਾਂ ਉਹ ਤਕਰੀਬਨ ਤੁਹਾਡੇ ਸਾਹਮਣੇ ਸਾਬਤ ਹੋ ਚੁੱਕਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕੀ ਕੇਸ ਸੀ, ਕਿਹੜੀ ਗੱਲੋਂ ਇਹਨੂੰ ਮਤਲਬ ਜੇਲ੍ਹ ਦੇ ਸੁੱਟਿਆ ਤੇ ਐਨਐਸਏ ਲਗਾ ਕੇ ਦਿੱਤਾ।
ਹੂੰ। ਹੂੰ। ਹੂੰ।
ਇਸ ਚੀਜ਼ ਤੋਂ ਸਿੱਖ ਕੌਮ ਜਿਹੜੀ ਜਾਗ ਚੁੱਕੀ ਸੀ, ਸਿੱਖ ਕੌਮ ਨੂੰ ਅਕਲ ਆ ਗਈ।
ਜੀ। ਹੂੰ।
ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਓ- ਅ, ਓਟ ਆਸਰਾ ਲੈ ਕੇ ਤੇ ਜੋ ਆਪਣਾ ਸੰਦਾ- ਬਣਦਾ ਫਰਜ਼ ਉਹਨਾਂ ਨੇ ਨਿਭਾਇਆ ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਉਹਨਾਂ ਦੋ ਦੋ ਪਰਸੈਂਟ ਵਾਲਿਆਂ ਨੇ ਦੋ ਹੀ ਖੜੋਤੇ ਸੀ, ਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ ਹੋ ਗਈ।
ਜੀ। ਹੂੰ।
ਜੇ ਕਿਤੇ ਸਾਰੀਆਂ ਸੀਟਾਂ ਤੇ ਖੜੇ ਹੁੰਦੇ ਤੇ ਗੁਰੂ ਦੀ ਕਿਰਪਾ ਨੂੰ ਚੜ੍ਹਦੀ ਕਲਾ ਹੋ ਜਾਣੀ ਸੀ।
ਹੂੰ। ਕੀ ਬਾਤ ਹੈ ਜੀ।
ਵਾਹਿਗੁਰੂ।
ਹਾਂਜੀ, ਇਹ ਜਿੱਤ ਸਮੁੱਚੀ ਸਿੱਖ ਕੌਮ ਪੰਥ ਦੀ ਜਿੱਤ ਹੋਈ ਹੈ।
ਹਾਂਜੀ ਹਾਂਜੀ ਸਿੱਖ ਪੰਥ ਦੀ ਅੰਮ੍ਰਿਤਪਾਲ ਸਿੰਘ ਨੂੰ ਅਹ, ਦੀ ਜਿੱਤ ਹੀ ਨੌਜਵਾਨੀ ਦੀ ਜਿੱਤ ਆ।
ਹਾਂਜੀ।